ਵਣ ਗਾਰਡ ਬੇਸ ਟ੍ਰੇਨਿੰਗ ਜੀ ਵਿਕਾਸ ਗਰਗ ਜੀ, ਆਈ ਏ ਐਸ, ਵਿੱਤੀ ਕਮਿਸ਼ਨਰ ਵਣ ਪੰਜਾਬ ਤੋਂ ਪਹਿਲਾਂ ਜਿਹਨੇ ਵੀ ਵਣ guard base training course passing out ਹੋ ਕੇ ਗਏ ਹਨ। ਹੁਣ ਰਾਸ਼ਟਰੀ ਗਾਨ।
ਇਮਾਨਦਾਰੀ ਅਤੇ ਮਿਹਨਤ ਨਾਲ ਨਿਭਾਵਾਂਗੀ। ਮੈਂ ਇਸ ਧਰਤੀ ਨੂੰ ਹਰਿਆ ਭਰਿਆ ਕਰਨ ਲਈ।
ਦਿਸ਼ਾ ਨਿਰਦੇਸ਼ ਹੇਠ ਇਸ ਕੋਰਸ ਨੂੰ ਚਲਾਉਣ ਸੰਬੰਧੀ ਜਿੰਨੀਆਂ ਵੀ ਸਾਡੀਆਂ ਡਿਊਟੀਆਂ ਲਗਾਈਆਂ ਸੀ ਗਈਆਂ ਸਨ, ਉਹਨਾਂ ਨੂੰ ਅਸੀਂ ਬਾਖੂਬੀ ਨਿਭਾਉਣ ਦੀ ਕੋਸ਼ਿਸ਼ ਸੰਬੰਧੀ, ਉਹਨਾਂ ਦੇ ਵਿੱਚ ਤਰੁੱਟੀਆਂ ਦੂਰ ਕਰਨ ਸੰਬੰਧੀ ਜਾਂ ਪੈਸੇ ਦੇ ਸੰਬੰਧ ਵਿੱਚ ਵੀ ਸਾਨੂੰ ਕਦੇ ਕੋਈ ਕਮੀ ਨਹੀਂ ਆਉਣ ਦਿੱਤੀ। ਇਹਨਾਂ ਦੀ ਬਦੌਲਤ ਹੀ ਅਸੀਂ
ਭਰਤੀ ਹੋਏ ਰੰਗ ਰੂਟ ਨੇ, ਸਾਡੇ ਵਣ ਗਾਰਡ ਹੈ, ਉਹਨਾਂ ਨੂੰ ਮੇਰੇ ਹੌਫ ਸਾਹਿਬ ਜੀ ਦਾ ਮੈਨੂੰ ਆਦੇਸ਼ ਸੀਗਾ ਕਿ ਇਹ ਪੈਂਤੀ ਚਾਲੀ ਸਾਲ ਤੱਕ ਡਿਪਾਰਟਮੈਂਟ ਦਾ ਅਸੈਟ ਨੇ ਔਰ ਇਹਨਾਂ ਨੂੰ ਅਸੀਂ ਵਧੀਆ ਤਰ੍ਹਾਂ ਟ੍ਰੇਨ ਕਰਨਾ ਹੈ। ਉਹ ਬਹੁਤ ਪੜ੍ਹੇ ਲਿਖੇ, ਸੁਲਝੇ ਹੋਏ ਔਰ ਸੀਜ਼ਨਡ ਸੀਗੇ। ਸਾਨੂੰ ਸਟਾਰਟਿੰਗ ਦੇ ਵਿੱਚ ਇਸ ਗੱਲ ਦਾ ਬੜਾ ਅੰਦੇਸ਼ਾ ਸੀਗਾ ਕਿਉਂਕਿ
ਨਿਸ਼ਚੈ ਕਰ ਆਪਣੀ ਜੀਤ ਕਰੋ, ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
Hello everyone, ਮੈਂ ਪਰਵਿੰਦਰ ਕੌਰ, ਡੋਗਰਾ ਪੈਰਾਮੈਡੀਕਲ ਗੁਰੂਕੁਲ ਹੁਸ਼ਿਆਰਪੁਰ ਦੇ ਐਡਮਿਸ਼ਨ ਸੈੱਲ ਤੋਂ ਤੁਹਾਨੂੰ ਗੁਰੂਕੁਲ ਵਿੱਚ ਕਰਵਾਏ ਜਾਂਦੇ ਪੈਰਾਮੈਡੀਕਲ ਕੋਰਸਿਸ ਬਾਰੇ ਜਾਣੂ ਕਰਵਾਵਾਂਗੀ, ਜਿਨ੍ਹਾਂ ਵਿੱਚੋਂ ਮੁੱਖ course laboratory, X-ray, O T, patient care, cardiac care, dialysis, hospital management, ophthalmic। ਇਸ ਤੋਂ ਇਲਾਵਾ diploma in physiotherapy, duration two years, eligibility tenth and plus two ਅਤੇ ਪ੍ਰੈਕਟੀਸ਼ਨਰਸ ਦੇ ਲਈ C M S E D course, ਜੋ ਕਿ W H O ਤੋਂ ਮਾਨਤਾ ਪ੍ਰਾਪਤ ਹੈ, ਜਿਸ ਦੀ ਡਿਊਰੇਸ਼ਨ ਅਠਾਰਾਂ ਮੰਥ ਹੈ। ਇਸ ਨੂੰ ਕਰਨ ਦੀ ਐਲੀਜੀਬਿਲਟੀ ਮੈਕਸਿਮਮ ਟੈਂਥ ਪਾਸ ਹੈ। ਇਸ ਦੇ ਨਾਲ ਹੀ ਨੈਨੀ ਕੇਅਰ ਕੋਰਸ, ਜੋ ਕਿ ਛੇ ਮੰਥ ਦਾ ਹੈ। ਇਸ ਕੋਰਸ ਨੂੰ ਕਰਨ ਤੋਂ ਬਾਅਦ ਤੁਸੀਂ child care, disabled care, maternal care, old age care ਦੇ ਸਰਟੀਫਿਕੇਟ ਪ੍ਰਾਪਤ ਕਰਦੇ ਹੋ, ਜਿਸ ਦੇ ਤਹਿਤ ਤੁਸੀਂ ਵਿਦੇਸ਼ਾਂ ਵਿੱਚ ਵਰਕ ਪਰਮਿਟ ਲਈ ਅਪਲਾਈ ਕਰ ਸਕਦੇ ਹੋ। ਐਡਮਿਸ਼ਨ ਅਤੇ ਹੋਰ ਵਧੇਰੇ ਜਾਣਕਾਰੀ ਲਈ ਹੇਠ ਲਿਖੇ ਪਤੇ ਤੇ ਸੰਪਰਕ ਕਰੋ। ਧੰਨਵਾਦ।